ਆਹ ਵਾਵਾ ਵਧੀਆ ਕੰਮ ਆ ਤੁਹਾਡਾ।
ਕੀ ਹੋਇਆ?
ਆਪ ਆਪਣਾ ਕੰਮ ਟਾਈਮ ਨਾਲ ਕਰ ਲਿਆ ਕਰੋ ਤੇ ਸਾਡੇ ਵਾਰੀ ਜਿੱਦਣ ਆਉਣੀ ਉਦਣ ਸਾਰਾ ਦਿਨ ਲਮਕਾ ਖੜਿਆ ਕਰੋ।
ਹੂੰ
ਪਰਮੀਤ ਨੇ ਰੋਟੀਆਂ ਲਾਤੀਆਂ ਪਹਿਲਾਂ ਤੇ ਬਾਅਦ ਚ ਲੱਗੀ ਝਾੜੂ ਮਾਰਨ, ਤੇ ਜੋਤ ਆ ਕੇ ਉਹਦੇ ਦੁਆਲੇ ਹੋ ਗਈ ਕਿ ਮੈਂ ਬਈਆਂ ਰੋਟੀਆਂ ਨਹੀਂ ਮੇਰੇ ਕੋਲ ਖਾਧੀਆਂ ਜਾਂਦੀਆਂ।
ਹੂੰ ਅੱਛਾ। ਕਿਉਂ? ਨਹੀਂ ਤੇ ਤਾਜ਼ੀਆਂ ਰੋਟੀਆਂ ਖਾ ਕੇ ਕੀ ਭਲਵਾਨ ਬਣਨਾ ਵਾ?
ਵੇਖਾਂ ਹਾਂ ਕੰਮ, ਜਿੱਦਣ ਆਪਣੀ ਵਾਰੀ ਹੁੰਦੀ ਆ ਉਦਣ ਗਲੋਂ ਗਲਾਵਾਂ ਹੀ ਲਾਉਂਦੀ ਆ। ਰੋਟੀਆਂ ਦਾ ਥੱਬਾ ਲਾ ਕੇ ਧਰ ਦਿੱਤਾ ਵਾ ਵੀ ਖਾਂਦੇ ਰਹੋ ਸ਼ਦਾਈਆਂ ਵਾਂਗੂ ਸਾਰਾ ਦਿਨ। ਜਿੱਦਣ ਆਪਣੀ ਵਾਰੀ ਹੋਵੇ ਉਦਣ ਟਾਈਮ ਨਾਲ ਵਿਹਲੀ ਹੋ ਜਾਂਦੀ ਆ, ਤੇ ਜਦੋਂ ਮੇਰੀ ਵਾਰੀ ਹੁੰਦੀ ਆ ਐਹੇ ਅਸੀਂ ਤੇ ਗਰਮ ਗਰਮ ਖਾਣੀ ਆ। ਪੁੱਛਣੀ ਆ ਨਾ ਭਲਾ ਜਾ ਕੇ। ਆਹ ਵਾਵਾ ਵਧੀਆ ਕੰਮ ਆ ਤੁਹਾਡਾ।
ਕੀ ਹੋਇਆ?
ਆਪ ਆਪਣਾ ਕੰਮ ਟਾਈਮ ਨਾਲ ਕਰ ਲਿਆ ਕਰੋ ਤੇ ਸਾਡੇ ਵਾਰੀ ਜਿੱਦਣ ਆਉਣੀ ਉਦਣ ਸਾਰਾ ਦਿਨ ਲਮਕਾ ਖੜਿਆ ਕਰੋ।
ਤੇ ਕੋਈ ਕੰਮ ਤੇ ਕਰਨੀ ਨਹੀਂ ਹੈ ਨਾ, ਮੈਂ ਕਿਹੜੀ ਵਿਹਲੀ ਬੈਠੀ ਆ।
ਕੰਮ ਤੇ ਕਰਨ ਦੇ ਜੇ, ਜਿਹੜੀਆਂ ਅੰਦਰ ਥੱਬਾ ਰੋਟੀਆਂ ਦਾ ਲਾ ਕੇ ਰੱਖ ਆਏ ਜੀ, ਉਹ ਕਿੰਨਾ ਖਾਣੀਆਂ? ਬੰਦਿਆਂ ਖਾਣੀਆਂ ਕਿ ਜਾਨਵਰਾਂ ਨੇ ਖਾਣੀਆਂ ਵਾ?
ਤੁਸੀਂ ਖਾਣੀ ਆ, ਮੈਂ ਹੁਣ ਲਾ ਕੇ ਰੱਖਤੀ ਆ ਤੇ ਭਾਰੀ ਨਹੀਂ ਫੇਰਨੀ ਮੈਂ।
ਬੜੇ ਸਿਆਣੇ ਜੇ ਆਪਣੇ ਵਾਰੀ। ਜਦੋਂ ਮੇਰੀ ਵਾਰੀ ਹੁੰਦੀ ਆ ਉਦੋਂ ਤੇਰੇ ਭਾਜੀ ਨੇ ਤੇ ਰੋਟੀ ਇਦਾਂ ਖਾਣੀ ਨਹੀਂ, ਉਹਨੇ ਤੇ ਤਾਜੀ ਤਾਜੀ ਖਾਣੀ ਆ। ਤੇ ਕੀ ਗੱਲ, ਮੇਰੇ ਵਾਰੀ ਕੀ ਹੁੰਦਾ ਵਾ, ਉਦੋਂ ਨੀ ਤਾਜ਼ੀਆਂ ਲੱਥਦੀਆਂ?
ਤੇ ਜਦੋਂ ਮੈਂ ਪਕਾਉਣ ਡਈ ਉਦੋਂ ਆ ਜਾਂਦੇ, ਤੁਸੀਂ ਵੀ ਖਾ ਲੈਂਦੇ ਗਰਮ ਗਰਮ।
ਤੇ ਮੇਰੇ ਵਾਰੀ ਕਦੋਂ ਵੇਂਦੇ ਜੇ ਵੀ ਪਕਾਉਂਦੀ ਉਦੋਂ ਖਾ ਲਈਏ, ਉਦੋਂ ਤੇ ਰੋਬ ਮਾਰਦੇ ਜੇ ਆ ਕੇ।
ਕੋਈ ਗੱਲ ਨਹੀਂ, ਜਦੋਂ ਤੂੰ ਪਕਾਉਂਦੀ ਉਦੋਂ ਨਾਲ ਆਪਾਂ ਖਾ ਲੈਂਦੇ ਹਾਂ, ਸਾਨੂੰ ਪਤਾ ਵੀ ਤੂੰ ਪਕਾਉਣ ਡਈ ਆ ਤੇ ਗਰਮ ਗਰਮ ਖਾ ਲਈਏ।
ਉਹ ਮੈਨੂੰ ਪਤਾ ਤੁਸੀਂ ਕਿੰਨਾ ਕੁ ਖਾਂਦੇ ਜੇ, ਥੋੜਾ ਜਿਹਾ ਖਿਆਲ ਰੱਖਿਆ ਕਰੋ ਵੀ ਘਰ 'ਚ ਹੋਰ ਵੀ ਜੀ ਰਹਿੰਦੇ ਆ। ਆਪਣੇ ਵਾਰੀ ਮਾਰਿਆ ਝਾੜੂ ਤੇ ਵਿਹਲੇ, ਲਾਤੀਆਂ ਰੋਟੀਆਂ ਤੇ ਵਿਹਲੇ, ਬਾਕੀ।
ਤੇ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ? ਤੂੰ ਬਾੜੀ ਮਾਰਨ ਤਾਂ ਨਹੀਂ ਹੈ ਨਾ, ਜੇ ਨਹੀਂ ਪਸੰਦ ਆਉਂਦਾ ਫਿਰ ਆਪੇ ਮਾਰ ਲੈ।
ਮੇਰੀ ਜਿੱਦਣ ਵਾਰੀ ਹੁੰਦੀ ਹੈ ਨਾ ਮੈਂ ਮਾਰਨੀ ਆ, ਬਹੁਤੀਆਂ ਸਿਆਣੀਆਂ ਸਲਾਹਾਂ ਨਾ ਦਿਆ ਕਰੋ।
ਆ ਫਿਰ ਬਾੜੀ ਫਿਰ ਆਪੇ ਕਰ ਕਰ ਲਾ ਸਫਾਈ।
ਮੈਂ ਕਿਹੜੀ ਗੱਲ ਕਰਾਂ, ਪਈ ਤੇ ਪਈ ਰਹੂਗੀ, ਮੈਂ ਨਹੀਂ ਕਰਨੀ ਕੁਰਨੀ।
ਫਿਰ ਮੈਨੂੰ ਕਰਨ ਦੋ, ਫਿਰ ਮੈਨੂੰ ਰੋਕਣ ਕਾਹਲੀ ਡੇ।
ਉਹ ਜਿਹੜੀਆਂ ਰੋਟੀਆਂ ਲਾਈਆਂ ਅਸੀਂ ਨਹੀਂ ਖਾਣੀਆਂ, ਸਾਰਾ ਦਿਨ ਤੁਸੀਂ ਖਾਣੀਆਂ ਤੇ।
ਮੈਂ ਤਾਂ ਪਕਾਤੀਆਂ ਤੇ ਜੇ ਖਾਣੀਆਂ ਤਾਂ ਖਾ ਲਓ, ਨਹੀਂ ਖਾਣੀਆਂ ਤਾਂ ਪਈਆਂ ਰਹਿਣ ਦਿਓ, ਆਪੇ ਪਕਾ ਕੇ ਖਾਓ।
ਅੱਜ ਤੇ ਅਸੀਂ ਖਾ ਲਾਂਗੇ ਤੇ ਕੱਲ ਵੇਖੀ ਫਿਰ, ਕੱਲ ਮੈਂ ਰਾਤ ਨੂੰ ਲਾ ਕੇ ਰੱਖ ਦੇਣੀ ਆ।
ਕੋਈ ਗੱਲ ਨੀ, ਜਦੋਂ ਮੈਂ ਪਕਾਵਾਂਗੀ ਨਾ ਫਿਰ ਗਰਮ ਗਰਮ ਖਾ ਲਿਆ ਕਰੋ। ਹੁਣ ਸਾਰੇ ਦਿਨ ਮੈਂ ਰੋਟੀ ਨਾਲ ਥੋੜ੍ਹਾ ਲਾਉਂਦੀ ਰਹਿਣਾ।
ਅੱਜ ਤੇ ਪਕਾ ਕੇ ਰੱਖਤੀਆਂ ਵਾ ਨਾ, ਕੱਲ ਵੇਖਿਓ ਕੀ ਬਣਦਾ ਵਾ। ਲਾ ਕੇ ਸਾਡੇ ਜੋਗੀਆਂ ਤੇ ਮੱਥੇ ਮਾਰਤੀਆਂ ਵਾ, ਖਾਣੀਆਂ ਤੇ ਖਾ ਲੋ। ਕੱਲ ਵੇਖੀ ਦੱਸੂ ਤੈਨੂੰ ਪਤਾ, ਨਾ ਸ਼ਾਮੀ ਲਾ ਕੇ ਰੱਖੀਆਂ ਤਾਂ ਗਈ। ਬਾਰੀ ਮਾਰ ਕੇ ਤੇ ਵਿਹਲੀ ਹੋਏ ਨਾ, ਨਾ ਪੋਚਾ ਲਾਉਣਾ, ਨਾ ਗੱਲ ਨਾ ਬਾਤ। ਸਾਨੂੰ ਕਿੱਡੇ ਵਿਹਲੇ ਸਮਝਿਆ।
ਇੱਕ ਸਾਰਾ ਕੰਮ ਕਰੋ ਘਰ ਦਾ ਤੇ ਇੱਕ ਇਹਨਾਂ ਨੂੰ ਪਸੰਦ ਨਹੀਂ ਆਉਂਦਾ।
ਉਹ ਕੀ ਹੋ ਗਿਆ ਪਰਮੀਤ?
ਹੋਣਾ ਕੀ ਹੈ, ਹੁਣ ਮੈਂ ਕੰਮ ਰੋਟੀਆਂ ਪਕਾ ਕੇ ਤੇ ਬਾਰੀ ਫੇਰਨ ਡਈ ਸੀ ਤੇ ਪਸੰਦ ਨਹੀਂ ਆਇਆ।
ਹਾਂ,
ਕਹਿੰਦੇ ਰੋਟੀ ਤੁਸੀਂ ਲਾ ਕੇ ਰੱਖਤੀਆਂ ਵਾ, ਆਪਾਂ ਗਰਮ ਗਰਮ ਖਾਣੀਆਂ ਸੀ। ਬੰਦਾ ਪੁੱਛੇ ਜਦੋਂ ਗਰਮ ਗਰਮ ਲਾਉਣ ਡਈ ਸੀ ਤੇ ਉਦੋਂ ਨਹੀਂ ਖਾਧੀ ਜਾਂਦੀ ਹੈ।
ਯਾਰ ਤੁਸੀਂ ਨਾ ਦੋਵਾਂ ਜਣੀਆਂ ਨੇ ਪਤਾ ਨਹੀਂ ਕੀ ਕਰਾਉਣਾ ਘਰ ਦੇ ਵਿੱਚ।
ਕੀ ਕਰਾਉਣਾ ਕੀ ਹੈ, ਹੁਣ ਵਾਰੀ ਬੰਨੀ ਹੈ ਵੀ ਇੱਕ ਦਿਨ ਉਹਨੇ ਬਣਾਉਣੀ ਰੋਟੀ, ਇੱਕ ਦਿਨ ਮੈਂ ਬਣਾਉਣੀ ਹੈ। ਤੇ ਜੇ ਅੱਜ ਮੈਂ ਬਣਾਤੀ ਹੈ, ਜਦੋਂ ਲਾਉਣੀ ਜੇ ਗਰਮ ਖਾਣੀ ਹੈ ਫਿਰ ਉਦੋਂ ਖਾ ਲੈਂਦੇ। ਹੁਣ ਮੈਂ ਝਾੜੂ ਮਾਰਨ ਡਈ ਹਾਂ ਤਾਂ ਉੱਥੇ ਮਗਰ ਆ ਗਈ ਲੜਦੀ ਮੇਰੇ ਨਾਲ।
ਚੱਲ ਪਰਮੀਤ, ਫਿਰ ਕੀ ਹੋ ਗਿਆ ਜੇ ਉਹ ਮਗਰ ਆ ਗਈ ਤੇ ਤੇ ਤੂੰ ਏਦਾਂ ਕਰ ਲੈਂਦੀ, ਰੋਟੀਆਂ ਬਾਅਦ ਚ ਲਾ ਲੈਂਦੀ, ਪਹਿਲੇ ਭਾਰੀ ਫੇਰ ਲੈਂਦੀ।
ਬਾਅਦ ਚੋਂ ਕਿਉਂ ਲਾ ਲੈਂਦੀ? ਮੈਨੂੰ ਹੀ ਕਿੰਨਾ ਸਾਰਿਆਂ ਨੇ ਆਣਾ ਰੋਟੀ ਖਾਣ ਵਾਸਤੇ, ਮੈਂ ਤਾਂ ਲਾ ਕੇ ਰੱਖਤੀ ਆ। ਜਦੋਂ ਕੋਈ ਨਹੀਂ ਆਇਆ ਤੇ ਮੈਂ ਝਾੜੂ ਮਾਰਨ ਡਿਆ ਵੀ।
ਚੱਲ ਕੋਈ ਗੱਲ ਨਹੀਂ, ਉਹ ਨਿੱਕੀ ਆ ਤੇਰੇ ਤੋਂ, ਠੀਕ ਹੈ ਨਾ?
ਨਿੱਕੀ ਤਾਂ ਹੈਗੀ ਆ, ਤੇ ਬੋਲਣ ਦਾ ਤਾਂ ਪਤਾ ਹੋਣਾ ਚਾਹੀਦਾ ਨਾ ਕਿ ਵੱਡੇ ਨਾਲ ਕਿੱਦਾਂ ਬੋਲਣਾ।
ਚੱਲ ਕੋਈ ਗੱਲ ਨਹੀਂ, ਮੈਂ ਕਹੂੰਗਾ ਜੋਬਨ ਨੂੰ, ਆਪੇ ਸਮਝਾਏਗਾ ਜੋਤ ਨੂੰ, ਠੀਕ ਆ?
ਤੇ ਮੈਂ ਰੋਟੀ ਜੋ ਪਕਾਉਣ ਡਈ, ਉਹਨੂੰ ਵੀ ਪਤਾ ਸੀ ਨਾ ਮੈਂ ਰੋਟੀ ਪਕਾਉਣ ਡਈ ਹਾਂ। ਬੰਦਾ ਉਦੋਂ ਆਣ ਕੇ ਕਹਿ ਦੇ ਕਿ ਰੋਟੀ ਹਜੇ ਨਾ ਦੀਦੀ ਲਾਇਆ, ਆਪਾਂ ਠਹਿਰ ਕੇ ਖਾਣੀ ਹੈ, ਤੇ ਮੈਂ ਪਹਿਲਾਂ ਬਾਰੀ ਮਾਰ ਲੈਂਦੀ।
ਚੱਲ ਪਰਮੀਤ ਕੋਈ ਗੱਲ ਨਹੀਂ, ਕੁਝ ਨਹੀਂ ਹੋਇਆ।
ਆਹੋ, ਤੁਸੀਂ ਮੇਰਾ ਹੀ ਕਸੂਰ ਕੱਢੋ, ਕੁਝ ਨਹੀਂ ਹੈ ਤੇ।
ਉਹ ਮੈਂ ਤੇਰਾ ਕਸੂਰ ਕੀ ਕੱਢਣਾ ਵਾ ਦੱਸ, ਹੁਣ ਮੈਂ ਤੈਨੂੰ ਕੀ ਕਹਾਂ ਕਿ ਵਧੀਆ ਕੀਤਾ ਆ?
ਠੀਕ ਹੈ, ਕੋਈ ਗੱਲ ਨਹੀਂ ਫਿਰ, ਤੁਸੀਂ ਨਾ ਕੋਈ ਵੀ ਗੱਲ ਕਰਿਆ ਕਰੋ, ਤੁਸੀਂ ਹਮੇਸ਼ਾ ਉਹਨਾਂ ਦਾ ਹੀ ਸਾਥ ਦੇਣਾ। ਜਾਂ ਜੋਬਨ ਸਹੀ ਹੈ ਜਾਂ ਜੋਤ ਸਹੀ ਹੈ, ਮੈਂ ਹੀ ਗਲਤ ਹਾਂ ਬਸ।
ਪਰਮੀਤ ਮੈਂ ਮੈਂ ਦੱਸ ਫਿਰ ਕੀ ਕਰਾਂ, ਮੈਨੂੰ ਉਹਨਾਂ ਦਾ ਵੀ ਤੇ ਵੇਖਣਾ ਪੈਂਦਾ ਨਾ। ਤੁਸੀਂ ਤੇ ਦਰਾਣੀ ਜਠਾਣੀਆਂ ਦੋਵੇਂ ਜਣੀਆਂ ਆਪਸ ਵਿੱਚ ਲੜਦੀਆਂ ਰਹਿੰਦੀ ਹੋ, ਤੇ ਹੁਣ ਅਸੀਂ ਵੀ ਦੋਵੇਂ ਜਣੇ ਲੜੀਏ ਫਿਰ।
ਤੁਸੀਂ ਕਦੀ ਵੇਖਿਆ ਕਿ ਜੋਬਨ ਜੋਤ ਨਾਲ ਲੜਦਾ ਹੋਏਗਾ? ਪਰ ਤੁਸੀਂ ਉਹਨਾਂ ਕਰਕੇ ਮੇਰੇ ਨਾਲ ਲੜਦੇ ਹੋ।
ਪਰਮੀਤ ਮੈਂ ਤੇਰੇ ਨਾਲ ਲੜਦਾ ਨਹੀਂ, ਮੈਂ ਤੈਨੂੰ ਸਮਝਾਉਣ ਡਿਆ ਕਿ ਕੋਈ ਗੱਲ ਨਹੀਂ, ਜੇ ਉਹ ਆ ਕੇ ਤੇਰੇ ਨਾਲ ਮਾਸਾ ਗੁੱਸੇ 'ਚ ਬੋਲ ਗਈ ਹੈ ਨਾ, ਤੇ ਤੂੰ ਸਬਰ ਕਰਿਆ ਕਰ।
ਉਹਦਾ ਨਹੀਂ ਕੋਈ ਫਰਜ਼ ਹੈ ਕਿ ਗੁੱਸੇ 'ਚ ਬੋਲਣਾ, ਠੀਕ ਹੈ ਨਾ? ਮੈਂ ਇੱਥੇ ਗਲਤ ਨਹੀਂ ਹੈਗੀ, ਮੈਂ ਸਹੀ ਹਾਂ। ਮੈਂ ਆਪਣਾ ਕੰਮ ਟਾਈਮ ਨਾਲ ਸਾਂਭ ਲਿਆ ਸੀ, ਇਹੀ ਗੱਲ ਦੀ ਪੀੜ ਪਈ ਆ ਉਹਨੂੰ।
ਚੱਲ ਕੋਈ ਗੱਲ ਨਹੀਂ, ਮੈਂ ਸਮਝਾ ਲਾਂਗਾ ਜੋਬਨ ਨੂੰ ਕਹੂੰਗਾ, ਆਪੇ ਸਮਝਾਏਗਾ ਜੋਤ ਨੂੰ, ਠੀਕ ਆ?
ਆਹੋ ਠੀਕ ਆ, ਆਪੇ ਕਰ ਲਿਓ ਗੱਲ, ਨਹੀਂ ਤਾਂ ਫਿਰ ਮੈਂ ਤਾਂ ਕਰ ਹੀ ਲੈਣੀ ਗੱਲ ਉਹਨਾਂ ਨਾਲ।
ਤੇ ਨਿੱਕੀ ਨਿੱਕੀ ਗੱਲ ਤੋਂ ਨਾ ਵੀ ਲੜਿਆ ਨਾ ਕਰੋ।
ਸਾਨੂੰ ਲੜਨ ਦੀ ਕੀ ਲੋੜ ਪਈ ਹੈ ਜੇ ਤੁਸੀਂ ਸਾਥ ਦਿਓ ਸਾਡਾ ਤੇ। ਤੁਸੀਂ ਰੋਟੀ ਖਾਣੀ ਹੈ ਕਿ ਲਿਆਵਾਂ ਕਿ ਜਾਂ ਤੁਸੀਂ ਵੀ ਨਹੀਂ ਖਾਣੀ ਹੈਗੀ?
ਮੈਂ ਤੇ ਖਾਣੀ ਆ ਪਰਮੀਤ ਰੋਟੀ, ਭੁੱਖ ਲੱਗੀ ਆ ਮੈਨੂੰ।
ਚਲੋ ਠੀਕ ਹੈ, ਫਿਰ ਮੈਂ ਲਿਆਉਣੀ ਹਾਂ।
ਦੇਖ ਆਪ ਇਹ ਦਰਾਣੀਆਂ ਜਠਾਣੀਆਂ ਨਾ ਸਾਰਾ ਦਿਨ ਲੜਦੀਆਂ ਰਹਿੰਦੀਆਂ। ਇਹ ਚਾਹੁੰਦੀਆਂ ਕਿ ਅਸੀਂ ਵੀ ਦੋਵੇਂ ਭਰਾ ਆਪਸ 'ਚ ਲੜ ਕੇ ਨਾ ਇੱਕ ਦੂਜੇ ਦਾ ਸਿਰ ਪਾੜੀਏ। ਦੱਸ ਹੈ ਕੋਈ ਗੱਲ ਕਰਨ ਵਾਲੀ? ਅਜੇ ਦਿਨ ਚੜਿਆ ਨਹੀਂ ਤੇ ਲੜਾਈ ਤੁਸੀਂ ਚਾਲੂ ਕਰ ਵੀ ਦਿੱਤੀ ਆ।
ਹੁਣ ਤੁਸੀਂ ਗੱਲ ਕਰ ਲਿਓ ਜੋ ਬਣਾ, ਠੀਕ ਹੈ ਨਾ? ਹੁਣ ਚੁੱਪ ਕਰਕੇ ਨਾ ਆ ਜਾਇਓ।
ਪਰਮੀਤ ਕਰਾਂਗਾ ਗੱਲ, ਹੌਸਲੇ ਨਾਲ ਕਰਾਂਗਾ। ਹੁਣ ਇੱਕੋ ਵਾਰੀ ਮੈਂ ਫੱਟ ਥੋੜੀ ਮਾਰ ਦੇਣਾ ਉਹਨੂੰ।
ਕੋਈ ਗੱਲ ਨਹੀਂ, ਤੇ ਮੈਨੂੰ ਪਤਾ ਨਾ ਤੁਸੀਂ ਜਾ ਕੇ ਕਹਿਣਾ ਉਹਨੂੰ ਹੈ ਨਹੀਂ ਕੁਛ ਵੀ, ਤੇ ਚੁੱਪ ਕਰਕੇ ਆ ਜਾਣਾ ਤਾਂ ਆਣ ਕੇ ਮੈਨੂੰ ਕਹਿ ਦੇਣਾ।
ਪਰਮੀਤ ਤੂੰ ਇੱਕ ਤਾਂ ਕਾਹਲੀ ਬੜੀ ਕਰਨੀ ਆ। ਹੁਣ ਜੇ ਤੂੰ ਮੈਨੂੰ ਦੱਸੀ ਆ ਗੱਲ, ਕੋਈ ਗੱਲ ਨਹੀਂ, ਮੈਨੂੰ ਜੋਬਨ ਮਿਲਦਾ ਤੇ ਮੈਂ ਉਹਨਾਂ ਨਾਲ ਕਰਨਾ ਗੱਲ।
ਜੋਬਨ ਨੂੰ ਸਮਝਾ ਦਿਓ ਕਿ ਜੋਤ ਨੂੰ ਕਹਿ ਦੇ ਕਿ ਕਿੱਦਾਂ ਉਹਦੇ ਨਾਲ ਬੋਲਣਾ।
ਕੋਈ ਨਹੀਂ, ਕਹਿ ਦੇਣਾ ਮੈਂ ਜੋਬਨ ਨੂੰ, ਤੂੰ ਵੀ ਥੋੜਾ ਜਿਹਾ ਧਿਆਨ ਰੱਖਿਆ ਕਰ।
ਕੋਈ ਗੱਲ ਨਹੀਂ, ਮੈਂ ਧਿਆਨ ਨਹੀਂ ਤੇ ਜਾਓ ਤੁਸੀਂ ਗੱਲ ਕਰਕੇ ਆਓ।
ਚਲਾ ਲੈ ਜਾ ਭਾਂਡੇ।
ਭਾਂਡੇ ਤੇ ਮੈਂ ਲੈ ਜਾਂਦੀ ਹਾਂ, ਤੇ ਤੁਸੀਂ ਹੁਣੇ ਜਾ ਕੇ ਗੱਲ ਕਰਕੇ ਆਓ ਉਹਦੇ ਨਾਲ।
ਉਹ ਲੈ ਮੈਂ ਚੱਲਣਾ ਕਰਕੇ ਆਣਾ ਗੱਲ, ਤੈਨੂੰ ਨਹੀਂ ਸਬਰ ਆਣਾ।
ਹੁਣ ਪਤਾ ਲੱਗੂਗਾ ਨਾ ਕਿ ਵੱਡਿਆਂ ਨਾਲ ਕਿੱਦਾਂ ਬੋਲੀਦਾ। ਜਦੋਂ ਇਹਨਾਂ ਨੇ ਜਾ ਕੇ ਕੀਤੀ ਜੋਬਨ ਨਾਲ ਗੱਲ ਤਾਂ ਆਪੇ ਆਣ ਕੇ ਇਹਦੇ ਦੁਆਲੇ ਹੋਊਗਾ। ਇਹ ਤੇ ਕਹਿੰਦੀ ਹੈ ਨਾ ਕਿ ਆਪਾਂ ਦੋਵੇਂ ਜਣੇ ਲੜਦੇ ਰਹੀਏ। ਹੁਣ ਜੇ ਮਾਰੂਗਾ ਨਾ ਜੋਬਨ ਦਬਕੇ ਤੇ ਫੇਰ ਮਜ਼ਾ ਆਉਣਾ ਦੇਖਣ ਦਾ। ਕੋਈ ਗੱਲ ਨੀ, ਮੈਂ ਛੇਤੀ ਛੇਤੀ ਕੰਮ ਸਾਂਭਾਂ।
ਲੈ ਜੋ ਤੂੰ ਇੱਥੇ ਬੈਠੀ ਆ।
ਤੇ ਬਹਿਣਾ ਹੀ ਆ ਭਾਜੀ, ਹੋਰ ਮੈਂ ਫਿਰ ਕੀ ਕਰਾਂ?
ਬਾਊ ਮੇਰੀ ਸੁਣ ਗੱਲ, ਉਹਦਾ ਨਾ ਸੁਭਾਅ ਬੜਾ ਕਾਲਾ ਆ, ਮੇਰੇ ਗੱਲ ਪੈਣ ਡਈ ਦੀ ਹੁਣ ਅੰਦਰ ਜਾ ਕੇ, ਤੇ ਮੈਂ ਉਹਨੂੰ ਆਖਿਆ, ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਜੋਬਨ ਨੂੰ ਕਹਿਣਾ ਆਪੇ ਉਹ ਜੋਤ ਨੂੰ ਸਮਝਾਊਗਾ।
ਉਹ ਭਾਜੀ, ਜੋਬਨ ਨੂੰ ਨਾ ਬਹੁਤਾ ਕਿਉਂ, ਮੈਨੂੰ ਕੀ ਸਮਝਾਉਣਾ? ਆ ਵੇਖ ਲਓ ਕੰਮ, ਆ ਭਾਰੀ ਪਈ ਜੇ ਇੱਥੇ ਸੁੱਟ ਕੇ ਮੇਰੇ ਅੱਗੇ ਵੀ ਆਪੇ ਮਾਰਦੀ ਰਹਿ ਭਾਰੀ, ਤੇ ਮੈਂ ਠੇਕਾ ਥੋੜੀ ਲਿਆ ਵਾ ਵੀ ਸਾਰੀ ਉਮਰ ਘਰ ਦਾ ਕੰਮ ਮੈਂ ਹੀ ਕਰਨਾ ਵਾ। ਮੈਂ ਇੰਨੀ ਗੱਲ ਹੀ ਆਖੀ ਆ ਵੀ ਰੋਟੀ ਉਦੋਂ ਲਾ ਦਿੰਦੇ ਜਦੋਂ ਅਸੀਂ ਖਾਣੀ ਆ, ਤੇ ਅੱਗੋਂ ਡਹਿ ਪਏ ਸੁਣਾਉਣ, ਖਾਣੀਆਂ ਹੁੰਦੀਆਂ ਤੇ ਖਾ ਲਿਆ ਕਰੋ, ਨਹੀਂ ਤੇ ਨਹੀਂ ਸਹੀ। ਅਸੀਂ ਬੰਦੇ ਆ, ਕੋਈ ਜਾਨਵਰ ਥੋੜੀ।
ਬਾਊ ਮੇਰੀ ਸੁਣ ਗੱਲ, ਮੈਂ ਨੇ ਤੈਨੂੰ ਸਮਝਾਉਣ ਹੀ ਆਇਆ, ਮੈਂ ਤੇਰੇ ਨਾਲ ਲੜਨ ਥੋੜੀ ਆਇਆ, ਮੈਂ ਤਾਂ ਸਮਝਾ ਹੀ ਸਕਣਾ ਨਾ ਤੁਹਾਨੂੰ।
ਉਹ ਨਾ ਨਾ ਭਾਜੀ, ਮੈਨੂੰ ਸਮਝਾਉਣ ਦੀ ਕੋਈ ਲੋੜ ਨਹੀਂ ਆ, ਮੈਨੂੰ ਬੜੀ ਸਮਝ ਵਾ ਤੇ ਮੈਂ ਆਪੇ ਸਮਝ ਜਾਣਾ ਵਾ। ਉਹਨੂੰ ਸਮਝਾਓ ਜਿਹੜੀ ਸਾਰਾ ਦਿਨ ਮੇਰੇ ਤੇ ਕੰਮ ਸੁੱਟ ਕੇ ਚਲ ਜਾਂਦੀ। ਮੇਰੀ ਗੱਲ ਸੁਣੋ, ਕੱਲ ਮੈਂ ਭਾਰੀ ਵੀ ਮਾਰੀ, ਮੈਂ ਪੋਚਾ ਵੀ ਮਾਰਿਆ, ਮੈਂ ਰੋਟੀਆਂ ਵੀ ਪਕਾਈਆਂ, ਤੇ ਆ ਹੁਣ ਅੱਜ ਇਹਨਾਂ ਕੱਲੀ ਭਾਰੀ ਮਾਰਨੀ, ਉਹ ਵੀ ਮੇਰੇ ਅੱਗੇ ਸੁੱਟ ਕੇ ਵੇਂਹਦੇ ਰਹਿਣ ਲੋਕੀ। ਮੈਂ ਵੀ ਨਹੀਂ ਜੇ ਕਰਨੀ, ਸਮਝਾਉਣਾ ਤੇ ਸਮਝਾ ਲਓ, ਆ ਜਾਂਦੇ ਮੈਨੂੰ ਸਮਝਾਉਣ।
ਦੱਸ ਕੀ ਕਰਾਂ ਮੈਂ? ਜੇ ਉਹਨੂੰ ਕਹਿਣਾ ਵਾ ਉਹ ਸਿਰ ਦੇ ਵਾਲਾਂ ਨੂੰ ਪੈਂਦੀ ਆ, ਤੇ ਮੈਂ ਸੋਚਿਆ ਵੀ ਚੱਲ ਇਹ ਛੋਟੀ ਆ ਤੇ ਉਹਨੂੰ ਮੈਂ ਸਮਝਾ ਲੈਣਾ, ਤੇ ਇਹ ਵੀ ਨਹੀਂ ਗੱਲ ਸੁਣਦੀ ਦੀ, ਇਹ ਵੀ ਟੁੱਟ ਟੁੱਟ ਕੇ ਪੈਣ ਡਈ ਦੀ ਆ। ਹੁਣ ਜੇ ਮੈਂ ਜੋਬਨ ਨੂੰ ਕਿਹਾ, ਉਹ ਆ ਕੇ ਇਹਨੂੰ ਕਹੇਗਾ, ਫਿਰ ਘਰ 'ਚ ਕਲੇਸ਼ ਪੈਣਾ, ਫਿਰ ਤੇ ਉਹ ਗੱਲ ਹੋ ਗਈ ਨਾ ਲੜਾਈ ਲੱਗਣ ਵਾਲੀ। ਤੇ ਇਹਨਾਂ ਦੋਨਾਂ ਦਰਾਣੀਆਂ ਜਠਾਣੀਆਂ ਨੂੰ ਆਪ ਹੀ ਸਮਝ ਆਉਣੀ ਚਾਹੀਦੀ ਆ ਕਿ ਅਸੀਂ ਰਲ ਕੇ ਰਹੀਏ। ਚੱਲ ਮਨਾ ਦੇਖਣਾ, ਮੈਨੂੰ ਲੱਗਦਾ ਜੋਬਨ ਨਾਲ ਗੱਲ ਕਰਨੀ ਪੈਣੀ ਆ, ਦੱਸਣਾ ਹੀ ਪੈਣਾ ਉਹਨੂੰ, ਇਦਾਂ ਨਹੀਂ ਇਹਨਾਂ ਨੇ ਹਟਣਾ। ਜੋਬਨ
ਚੱਲ ਚੱਲ ਠੀਕ ਹੈ, ਮੈਂ ਕਰਦਾ ਬਾਅਦ ਚ ਗੱਲ ਕਰਦਾ ਹੈ ਤੇਰੇ ਨਾਲ।
ਕਰ ਲੈ ਕਰ ਲੈ ਗੱਲ ਪਹਿਲੇ, ਕੋਈ ਨਹੀਂ।
ਨਹੀਂ ਨਹੀਂ ਹਾਂ ਠੀਕ ਆ, ਨਹੀਂ ਨਹੀਂ ਸ਼ਾਮੀ ਸ਼ਾਮੀ ਕਰਦੇ ਗੱਲ। ਹਾਂ ਓਕੇ ਓਕੇ। ਕੀ ਗੱਲ ਹੋ ਗਈ, ਬੜੇ ਦੌੜੇ ਆਉਂਦੇ ਜੇ?
ਓ ਯਾਰ ਮੈਨੂੰ ਜੋਬਨ ਸਮਝ ਨਹੀਂ ਆਉਂਦੀ ਦੀ, ਉਹ ਦੋਨਾਂ ਨੇ ਫਿਰ ਸਿੰਗ ਫਸਾਏ ਦੇ।
ਉਹ ਕਿਹੜੀ ਗੱਲੋਂ ਹੁਣ?
ਗੱਲ ਕੋਈ ਵੀ ਨਹੀਂ, ਰਮੀਤ ਨੇ ਰੋਟੀਆਂ ਲਾਤੀਆਂ ਪਹਿਲਾਂ ਤੇ ਬਾਅਦ ਚ ਲੱਗੀ ਝਾੜੂ ਮਾਰਨਾ, ਤੇ ਜੋਤ ਆ ਕੇ ਉਹਦੇ ਦੁਆਲੇ ਹੋ ਗਈ ਕਿ ਮੈਂ ਬਈਆਂ ਰੋਟੀਆਂ ਨਹੀਂ ਮੇਰੇ ਕੋਲ ਖਾਧੀਆਂ ਜਾਂਦੀਆਂ।
ਹੂੰ ਅੱਛਾ, ਕਿਉਂ? ਉਹ ਲੈ ਦੱਸ, ਬਈਆਂ ਕਿਤੇ ਕਹਿਣਾ ਵੀ ਹਫਤਾ ਪੁਰਾਣੀਆਂ ਵਾ, ਸਵੇਰੇ ਦੋ ਘੰਟੇ ਪਹਿਲਾਂ ਲਾਈਆਂ ਹੋਣੀਆਂ ਵਾ ਤੇ ਹੁਣ ਖਾ ਲਏ।
ਓ ਯਾਰ
ਹਾਂ
ਮੈਨੂੰ ਤਾਂ ਸਮਝ ਨਹੀਂ ਲੱਗਦੀ ਯਾਰ ਇਹਨਾਂ ਨਾਲ ਕਰਾਂ ਕੀ। ਹੁਣ ਪਰਮੀਤ ਆਈ ਮੇਰੇ ਕੋਲ, ਉਹ ਕਹਿਣ ਡਈ ਆ ਕਿ ਤੁਸੀਂ ਉਹਨੂੰ ਸਮਝਾਵੋ, ਉਹਦੀ ਗਲਤੀ ਆ ਤੇ ਗਲਤੀ ਪਰਮੀਤ ਦੀ ਵੀ ਹੈਗੀ ਆ। ਮੈਂ ਜੋਤ ਨਾਲ ਗੱਲ ਕਰਕੇ ਆਇਆ, ਪਰਮੀਤ ਵੀ
ਯਾਰ ਅੱਜ ਹੁਣ ਕੰਮ ਕਰਨ ਦੀ ਵਾਰੀ ਭਾਬੀ ਦੀ ਸੀਗੀ, ਤੇ ਚੱਲ ਜੇ ਉਹਨੇ ਕਿਤੇ ਪਹਿਲਾਂ ਫੁਲਕੇ ਚਾਰ ਲਾ ਤੇ ਵੀ ਚੱਲ ਖਾ ਲੈਣਗੇ, ਤੇ ਕਿੱਡਾ ਕੁ ਕਿਤੇ ਉੱਥੇ ਫਟ ਵੱਜ ਗਿਆ ਵਾ ਦੱਸੋ ਕਿਸੇ ਨੂੰ।
ਯਾਰ
ਤੁਸੀਂ ਐਵੇਂ ਟੈਨਸ਼ਨ ਨਾ ਲਓ, ਕੋਈ ਗੱਲ ਨਹੀਂ, ਤੇ ਨਾ ਭਾਬੀ ਨੂੰ ਕੁਛ ਕਹਿਓ, ਜੋਤ ਦੀ ਤੇ ਆਦਤ ਵਾ ਵਾਧੂ ਬੋਲਣ ਦੀ,
ਯਾਰ ਮੈਨੂੰ ਨਹੀਂ ਉਹ ਸਮਝ ਲੱਗਣ ਡਈ ਦੀ, ਉਹ ਦੋਵੇਂ ਜਾਣੀਆਂ ਆਉਂ ਟੁੱਟ ਟੁੱਟ ਪੈਣ ਡਈ ਦੀਆਂ।
ਇਹਨਾਂ ਦੀ ਆਦਤ ਵਾ, ਅੱਗੇ ਨਹੀਂ ਸਾਨੂੰ ਪਤਾ ਇਹ ਕੀ ਕਰਦੀਆਂ। ਇਹ ਦਰਾਣੀਆਂ ਜਠਾਣੀਆਂ ਦੀ ਪੁੱਠੀ ਆਦਤ ਐਸੀ ਆ ਨਾ, ਇਸੇ ਕਰਕੇ ਤਾਂ ਕੰਮ ਵੰਡਿਆ ਸੀ ਵੀ ਇੱਕ ਦਿਨ ਉਹ ਕਰੇ, ਦੂਜੇ ਦਿਨ ਉਹ ਕਰੇ।
ਕੰਮ ਭਲਾ ਕਿੰਨਾ ਕਾ ਕਿਤੇ ਰੋਟੀਆਂ ਹੀ ਲਾਣੀਆਂ ਤੇ ਮਾੜਾ ਜਿਹਾ ਝਾੜੂ ਮਾਰਨਾ ਹੀ, ਉਹ ਵੀ ਨਹੀਂ ਇਹਨਾਂ ਕੋਲ ਕੀਤਾ ਜਾਂਦਾ।
ਆਹ ਕੋਈ ਗੱਲ ਨਹੀਂ, ਤੁਹਾਨੂੰ ਹੁਣ ਘੱਲਿਆ ਹੋਣਾ ਭਾਬੀ ਨੇ।
ਓਏ ਆਹੋ, ਕਹਿ ਤੂੰ ਉਹਨੂੰ ਜੋਬਨ ਨੂੰ ਕਹੀਂ, ਪਰ ਮੇਰੀ ਗੱਲ ਸੁਣ, ਉਹਨੂੰ ਕਹੀ ਨਾ ਕੁਝ ਵੀ ਯਾਰ, ਤਰੀਕੇ ਨਾਲ ਸਮਝਾਵੀਂ ਉਹਦਾ।
ਮੈਨੂੰ ਪਤਾ ਸੀਗਾ ਇਹੋ ਗੱਲ ਹੀ ਹੋਣੀ। ਮੈਂ ਕੀ ਕਹਿਣਾ, ਮੈਂ ਕੱਖ ਨਹੀਂ ਕਹਿਣਾ, ਤੁਸੀਂ ਵੀ ਭਾਬੀ ਨੂੰ ਕਹਿ ਦਿਓ ਵੀ ਮੈਂ ਜੋਬਨ ਨੂੰ ਕਹਿਤਾ ਵਾ, ਤੇ ਮੈਂ ਕਹਿ ਦੂੰਗਾ ਵੀ ਕੋਈ ਨਹੀਂ ਮੇਰੇ ਨਾਲ ਗੱਲ ਹੋ ਗਈ ਆ, ਤੇ ਮੈਂ ਜੋਤ ਨੂੰ ਸਮਝਾ ਦੂੰਗਾ ਵੀ ਤੂੰ ਨਾ ਇਦਾਂ ਕਰਿਆ ਕਰ।
ਬਸ ਬਸ ਠੀਕ ਹੈ ਠੀਕ ਹੈ।
ਹੁਣ ਜੋਤ ਨੇ ਕਿਹੜਾ ਇੱਥੇ ਦਸ ਐਥਲੀਟ ਬਣਨਾ ਵਾ ਵੀ ਤਾਜ਼ੀਆਂ ਰੋਟੀਆਂ ਖਾ ਕੇ।
ਤਾਂ ਕੀ ਆ ਯਾਰ, ਜੇ ਪਹਿਲਾਂ ਲਾਤੀ ਅੱਧਾ ਘੰਟਾ, ਖਾਣੀ ਤੇ ਰੋਟੀ ਆ।
ਉੱਥੇ ਕੀ ਦੱਸ, ਉੱਥੇ ਕੀ ਫਰਕ ਪੈ ਚੱਲਿਆ। ਹੁਣ ਸ਼ਾਮਾਂ ਦੀਆਂ ਰੋਟੀਆਂ ਰਾਤ ਦੀਆਂ ਪੱਕੀਆਂ, ਕਈ ਵਾਰੀ ਸਵੇਰੇ ਖਾਈ ਦੀਆਂ ਤੇ ਖਾਣੀਆਂ ਪੈਂਦੀਆਂ, ਘਰਾਂ ਵਰਗੇ ਘਰ ਵਾ ਉੱਥੇ, ਦੱਸ ਹੁਣ ਸੁੱਟਣੀਆਂ ਥੋੜੀ ਆ।
ਹੋਰ ਕੀ ਯਾਰ, ਸਮਝ ਨਹੀਂ ਲੱਗਦੀ ਇਹਨਾਂ ਦੀ ਕੀ ਕਰਦੀਆਂ ਫਿਰਦੀਆਂ।
ਉਹ ਗੱਲ ਪਤਾ ਨਹੀਂ ਕਿੱਦਾਂ ਇਹਨਾਂ ਨੇ ਸੁਧਰਨਾ ਵਾ। ਦੱਸ ਦੋ ਜਣੀਆਂ ਜੇ ਦੋਵਾਂ ਦੀ ਨਹੀਂ ਆਪਸ ਚ ਬਣਦੀ, ਅਜੇ ਸੱਸ ਨਹੀਂ ਕੋਈ ਵੀ।
ਅਜੇ ਸੱਸ ਨੇ
ਸੱਸ ਹੁੰਦੀ ਨਾ ਤੇ ਇਹਨਾਂ ਨੂੰ ਦੱਸਦੀ ਵੀ ਸੱਸ ਕਿਹੜੀ ਸ਼ੈ ਦਾ ਨਾਮ।
ਇਹਨਾਂ ਨਾਲ ਲੜਦੀਆਂ ਰਹਿਣਾ ਕਰਨਾ ਸੀ ਫਿਰ ਤੰਨਾ।
ਹਾਂ, ਆਪਸ 'ਚ ਹੁਣ ਵੀ ਤਾਂ ਇਦਾਂ ਹੀ ਕਰਦੀਆਂ, ਗਵਾਂਢੀ ਮਿਹਣੇ ਮਾਰਦੇ ਆ, ਕੋਈ ਘਰ ਆ ਜੇ ਉਹ ਮੁੜ ਕੇ ਗੱਲਾਂ ਕਰਦੇ ਸੌ ਸੌ ਵੀ ਕੀ ਕਰਦੀਆਂ ਤੁਹਾਡੀਆਂ ਘਰ ਦੀਆਂ ਦੋਵਾਂ ਦੀਆਂ।
ਚੱਲ ਕੋਈ ਗੱਲ ਨਹੀਂ।
ਨਹੀਂ ਹੁਣ ਇੱਥੇ ਸਫਾਈਆਂ ਡੇ ਜੇ ਕਰਨ, ਜਿਹੜੀ ਬਾਰ-ਬਾਰ ਹੀ ਮੇਰੇ ਸਿਰ ਤੇ ਸੁੱਟ ਆਈ ਉਹ ਕਿੰਨੇ ਮਾਰਨੀ ਆ?
ਮੈਂ ਤੇ ਕਰ ਨਹੀਂ ਰਹੀ ਸੀ, ਤੁਸੀਂ ਰੋਕਿਆ, ਫਿਰ ਮੈਂ ਅੰਦਰ ਆ ਗਈ, ਮੈਂ ਅੰਦਰ ਕਰ ਲੈਣੀ।
ਤੇ ਨਹੀਂ ਜਿਹੜਾ ਹੁਣ ਭਾਜੀ ਨੂੰ ਪੜ੍ਹਾ ਕੇ ਆਈ ਆ, ਉਹ ਬੜਾ ਚੰਗਾ ਕੰਮ ਕੀਤਾ ਵਾ, ਉਹਨੂੰ ਮੇਰੇ ਸਿਰ ਤੇ ਚੜਾਤਾ ਜਾ ਕੇ ਵੀ ਜਾ ਹੁਣ ਜੋਤ ਨੂੰ ਕਹਿ ਦੇ।
ਤੇ ਕਿਉਂ ਮੈਂ ਕਿ ਮੈਂ ਭੜਕਾਉਣਾ ਨਹੀਂ, ਮੈਂ ਨਹੀਂ ਦੱਸਣਾ ਉਹਨੂੰ, ਹੋਰ ਮੈਂ ਕਿਹਨੂੰ ਦੱਸਣਾ ਸੀ?
ਦੱਸੀ ਜਾ ਫਿਰ, ਜਦੋਂ ਮੈਂ ਇਹਨਾਂ ਨੂੰ ਦੱਸਿਆ ਨਾ ਫਿਰ ਵੇਖੀ ਤੇਰੀ ਕਿੱਦਾਂ ਕਲਾਸ ਲੱਗਦੀ ਹੈ।
ਤੇ ਦੱਸ ਦੇ ਜਿੱਥੇ ਮੇਰੀ ਗਲਤੀ ਹੋ ਗਈ ਦੱਸ ਦੇ।
ਤੇ ਆ ਗਲਤੀ ਨਹੀਂ ਆ,
ਤੇ ਗਲਤੀ ਕੀ, ਮੈਂ ਤਾਂ ਬਾਰੀ ਫੇਰਨ ਦੀ ਸੀ ਨਾ।
ਤੇ ਮੈਂ ਬਾਰੀ ਨਹੀਂ ਉਹ ਫੇਰਨੀ, ਮੈਂ ਜੇ ਅੱਜ ਨਾ ਨਾ ਫੇਰੀ ਮੈਂ ਕੱਲ ਵੀ ਨਹੀਂ ਉਹ ਫੇਰਨੀ।
ਕੋਈ ਰਹਿਣ ਦੇ, ਮੈਂ ਠੇਕਾ ਨਹੀਂ ਲਿਆ। ਮੈਂ ਜਦੋਂ ਫੇਰਨ ਦੀ ਨਾ ਰੋਕਿਆ ਕਿਸੇ ਆਣ ਕੇ?
ਉਹ ਜਾਣ ਦੇ ਦੀਦੀ, ਤੇਰਾ ਰੋਜ਼ ਦਾ ਕੰਮ ਵਾ, ਓਦਾਂ ਤੈਨੂੰ ਆਦਤ ਪੈ ਗਈ ਆ ਵਿਹਲੀਆਂ ਖਾਣ ਦੀ ਤੇ ਬੰਦੇ ਨੂੰ ਪੜਾਉਣ ਦੀ, ਪੜ੍ਹਾ ਕੇ ਦੂਜਿਆਂ ਦੇ ਸਿਰਹਾਣੇ ਚੜ੍ਹ ਦਿਆ ਕਰ। ਜੇ ਉਹਨੇ ਜੋ ਮੈਨੂੰ ਕੋਈ ਜਾ ਕੇ ਸ਼ਿਕਾਇਤ ਲਾਈ ਨਾ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਆ।
ਕੋਈ ਗੱਲ ਦੱਸਣਾ ਕਿਉਂ ਨਹੀਂ ਹੈ? ਜਦੋਂ ਮੇਰੇ ਨਾਨਕੇ ਬੋਲੀ ਏਦਾਂ, ਤੈਨੂੰ ਬੋਲਣ ਦਾ ਨਹੀਂ ਪਤਾ ਵੀ ਕਿੱਦਾਂ ਬੋਲਣਾ ਕਿਸੇ ਨਾਲ।
ਕਹਿੰਦੀ ਹੋਣੀ ਆ ਵੀ ਜੋਬਨ ਆ ਕੇ ਤੇ ਦਿਵਾਲੇ ਹੋਊਗਾ ਤੇ ਫਿਰ ਮੈਂ ਤਮਾਸ਼ਾ ਵੇਖੂੰਗੀ, ਐਦਾਂ ਨਹੀਂ ਜੋਬਨ ਮੇਰੇ ਦਿਵਾਲੇ ਹੁੰਦਾ।
ਕੋਈ ਗੱਲ ਕੋਈ ਗੱਲ ਨਹੀਂ, ਵੇਖ ਲੈਨੇ ਭਲਾ, ਆਉਣਾ ਹੀ ਉਹਨੇ ਤੇਰੇ ਦੁਆਲੇ ਹੋਣਾ।
ਚੱਲ ਕੋਈ ਨਹੀਂ, ਮੈਂ ਇਹਨਾਂ ਨੂੰ ਕਹੂੰਗੀ ਨਾ ਵੀ ਇਹਨਾਂ ਨੂੰ ਪੁੱਛੋ ਹਾਂ ਵੀ ਭਲਾ ਇਹ ਕੀ ਕਰਦੇ ਆ, ਇਹਨਾਂ ਕੰਮ ਕਰਦੇ ਨਾ ਕੁਝ ਕਰਦੇ, ਜਿੱਦਣ ਮੈਂ ਲਾਉਣੀਆਂ ਹੁੰਦੀਆਂ ਉਦੋਂ ਸੁਣਾਉਣ ਡੈ ਪੈਂਦੇ।
ਆਹ ਕੰਮ ਕੋਈ ਹੋਰ ਕਰਕੇ ਜਾਂਦਾ ਹੋਣਾ, ਮੈਂ ਨਹੀਂ ਕਰਦੀ ਤੇ ਨੌਕਰਾਣੀ ਰੱਖੀ ਹੋਣੀ ਕੋਈ ਜਿਹੜਾ ਕੰਮ ਕਰਦੀ ਰਹੇ, ਜਦੋਂ ਤੁਸੀਂ ਕਿਹਾ ਉਦੋਂ ਕਰ ਲਿਆ।
ਉਹ ਫਿਰ ਜਿੱਦਣ ਮੇਰੀ ਵਾਰੀ ਹੁੰਦੀ ਹੈ ਨਾ, ਮੈਨੂੰ ਵੀ ਨੌਕਰਾਣੀ ਨਾ ਸਮਝਿਆ ਕਰੋ। ਕੱਲ ਵੇਖਿਓ ਕੀ ਬਣਦਾ ਵਾ, ਤੇ ਜੇ ਏਦਾਂ ਨਾ ਨਾ ਦਿਨ ਚੱਲੇ ਤੇ ਮੈਂ ਵੀ ਤਮਾਸ਼ਾ ਲਾ ਹੜਿਆ ਕਰੂੰ ਸਾਰਾ ਦਿਨ।
ਕੋਈ ਗੱਲ ਨਹੀਂ, ਵੇਖ ਲਾਂਗੇ ਫਿਰ, ਤੂੰ ਕਰ ਲਈ ਜੋ ਕਰਨਾ।
ਉਹ ਮੈਂ ਤੁਹਾਨੂੰ ਲਾਸਟ ਵਾਰੀ ਕਹਿ ਕੇ ਚੱਲੀ ਆ, ਜੇ ਇਹ ਆ ਕੇ ਮੇਰੇ ਦਿਵਾਲੇ ਹੋਏ ਨਾ ਤੁਹਾਡਾ ਮੈਂ ਕੱਖ ਨਹੀਂ ਛੱਡਦੀ।
ਆਹੋ ਵਾਲੇ ਹੁੰਦੇ ਨਾ ਫਿਰ ਕਿੰਨਾ ਖੁਸ਼ ਹੁੰਦੀ ਹੈ। ਤਾਂ ਅੱਜ ਵੇਖ ਮਾੜੀ ਜੀ ਗੱਲ ਹੋਈ ਹੈ ਤੇ ਕਿੱਦਾਂ ਮੇਰੇ ਨਾਲ ਲੜਨ ਆ ਗਈ ਹੈ। ਮੈਨੂੰ ਤਾਂ ਲੱਗਦਾ ਵਾ ਕਿ ਜੋਬਨ ਨਾਲ ਗੱਲ ਕੀਤੀ ਹੋਣੀ ਹੈ, ਤਾਂ ਹੀ ਹੋਈ ਹੈ ਮੇਰੇ ਨਾਲ ਲੜਨ ਵਾਸਤੇ।
ਜੋਤ ਮੇਰੀ ਗੱਲ ਸੁਣੋ, ਜੇ ਕੋਈ ਇਹੋ ਜਿਹਾ ਦਿਨ ਆ ਜਾਏਗਾ ਵੀ ਜਿੱਦਾਂ ਤੁਸੀਂ ਦੋਵੇਂ ਜਣੇ ਨਹੀਂ ਲੜਦੀਆਂ ਤੇ ਕੋਈ ਗੁਨਾਹ ਹੋ ਜਾਊਗਾ?
ਹੁਣ ਕੀ ਹੋਇਆ ਵਾ? ਹੁਣ ਕਿਹਨੇ ਪੜਾਤਾ ਤੁਹਾਨੂੰ?
ਪੜਾਉਣਾ ਕਹਿੰਦੇ ਆ। ਪਰਮੀਤ ਨੂੰ ਕੀ ਆਖਿਆ?
ਆਖਿਆ ਵਾ ਮੈਂ ਮੈਂ ਕਿਹਾ ਮੇਰੇ ਵਾਰੀ ਤਾਜ਼ੀਆਂ ਖਾਣੀਆਂ ਹੁੰਦੀਆਂ, ਆਪਣੇ ਵਾਰੀ ਸਵਖਤੇ ਏਡਾ ਢੇਰ ਰੋਟੀਆਂ ਦਾ ਲਾ ਕੇ ਧਰਤਾ ਵਾ, ਮੈਨੂੰ ਸਹਾਨ ਵਾ ਵੀ ਮੈਂ ਬਈਆਂ ਖਾਵਾਂ।
ਨਹੀਂ ਤੇ ਤਾਜ਼ੀਆਂ ਰੋਟੀਆਂ ਖਾ ਕੇ ਕੀ ਭਲਵਾਨ ਬਣਨਾ ਵਾ?
ਉਹ ਤੁਸੀਂ ਨਾ ਬੰਨਾ ਹੋਊਗਾ, ਮੈਂ ਸਮਝੋ ਮੈਂ ਭਲਵਾਨ ਹੀ ਬੰਨਾ।
ਮੇਰੀ ਗੱਲ ਸੁਣ, ਇਹਦਾ ਚੰਗਾ ਨਹੀਂ ਗਾ ਲੱਗਦਾ, ਤੁਸੀਂ ਵੀ ਸਮਝੋ ਤੇ ਪਰਮੀਤ ਵੀ ਸਮਝੇ। ਹੁਣ ਜੇ ਤੁਸੀਂ ਲੜਦੀਆਂ ਰਹਿੰਦੀਆਂ ਜੇ, ਆਂਢੀ ਗੁਆਂਢੀ ਸਾਨੂੰ ਮਿਹਣੇ ਮਾਰਦੇ ਦੋਵਾਂ ਭਰਾਵਾਂ ਨੂੰ, ਤੇ ਮਿਹਣਾ ਮਾਰਦੇ ਯਾਰ, ਮਾਰਦੇ ਨਹੀਂਗੇ।
ਕੀ ਮਿਹਣਾ ਮਾਰਤਾ ਤੁਹਾਨੂੰ? ਕੀ ਕਹਿੰਦੇ ਤੁਹਾਨੂੰ ਦੱਸੋ, ਮੈਂ ਹੁਣੇ ਜਾਨੀ ਉਹਦੇ ਵੱਲ।
ਤੇ ਆਹੋ ਤੇ ਤੁਹਾਡੀਆਂ ਆਦਤਾਂ ਦੋਵਾਂ ਦੀਆਂ ਮਾੜੀਆਂ।
ਮੇਰੀ ਗੱਲ ਸੁਣੋ, ਨਾ ਇਦਾਂ ਦੀ ਗੱਲਬਾਤ ਕਰਿਆ ਕਰੋ। ਵਧੀਆ ਤੁਸੀਂ ਦੋਵੇਂ ਜਣੀਆਂ ਹੈਗੀਆਂ, ਨਾ ਤੁਹਾਡੀ ਸੱਸ ਮਾਂ, ਨਾ ਅਸੀਂ ਤੁਹਾਨੂੰ ਟੋਕਦੇ ਕਿਸੇ ਗੱਲ ਤੋਂ। ਤੁਸੀਂ ਲੜਦੀਆਂ ਕਾਲੀ ਆਪਸ ਚ?
ਆ ਟੋਕਦੇ ਨਹੀਂ ਤੇ ਹੋਰ ਕੀ ਕਰਦੇ ਜੇ? ਉਹ ਤੁਹਾਡੇ ਕੰਨ ਭਰ ਦਿੰਦੇ, ਤੁਸੀਂ ਆ ਕੇ ਮੇਰੇ ਦੁਆਲੇ ਹੋ ਜਾਂਦੇ ਜੇ। ਮੇਰੀ ਵੀ ਕਦੇ ਸੁਣਿਆ ਕਰੋ, ਮੇਰੇ ਕਹਿਣ ਤੇ ਵੀ ਉਹਨਾਂ ਨਾਲ ਲੜਿਆ ਕਰੋ।
ਚੱਲ ਹੁਣ ਤੂੰ ਇਦਾਂ ਕਰ, ਰੋਟੀ ਖਾ ਲੋ, ਤੇ ਜੇ ਤੂੰ ਤਾਜੀ ਰੋਟੀ ਖਾਣੀ ਹੁੰਦੀ ਹੈ ਨਾ, ਤੇ ਤਾਜੀ ਲਾ ਕੇ ਆਪ ਖਾ ਲਿਆ ਕਰ।
ਉਹ ਨਾ ਨਾ ਪਾ, ਇਹ ਪੱਥਰ ਤੇ ਲਕੀਰ ਵਾ। ਮੈਂ ਤਾਜੀ ਰੋਟੀ ਅੱਜ ਖਾਣੀ ਆ ਤੇ ਖਾਣੀ ਵੀ ਪਰਮੀਤ ਦੇ ਹੱਥਾਂ ਦੀ ਆ। ਮੈਂ ਨਹੀਂ ਉਹ ਪਕਾ ਖਾਣੀ। ਕੀ ਗੱਲ, ਮੈਂ ਨਹੀਂ ਪਕਾ ਕੇ ਦਿੰਦੀ?
ਤੇ ਖਾ ਲਾ ਫਿਰ, ਉਹ ਕਹਿੰਦੀ ਮੈਂ ਨਹੀਂ ਕੀ ਲਾ ਕੇ ਦੇਣੀ।
ਉਹ ਨਹੀਂ ਲਾ ਕੇ ਦੇਣੀ ਤੇ ਕੱਲ ਕਿਹੜਾ ਦਿਨ ਹੀ ਚੜਨਾ, ਏਦਾਂ ਭੁੱਖੇ ਰਹਿਣਗੇ। ਮੈਂ ਤੇ ਰਸੋਈ ਨੂੰ ਵੀ ਤਾਲਾ ਮਾਰ ਦੇਣਾ।
ਤੇ ਫਿਰ ਇਦਾਂ ਹੀ ਕੰਮ ਚੱਲਦਾ ਰਹੂਗਾ, ਫਿਰ ਅਸੀਂ ਦੋਵੇਂ ਭਰਾ ਫਿਰ ਬਾਹਰੋਂ ਖਾਇਆ ਕਰਾਂਗੇ ਜਾ ਕੇ।
ਉਹ ਤੁਸੀਂ ਜਿੱਥੋਂ ਮਰਜ਼ੀ ਖਾਓ, ਮੈਂ ਰੋਟੀ ਖਾਣੀ ਤਾਜੀ, ਉਹ ਵੀ ਜਿੱਦਣ ਇਹਨਾਂ ਦੀ ਵਾਰੀ ਹੋਊਗੀ ਉਦੋਂ ਤੇ ਪੱਕੀ ਤਾਜੀ ਖਾਣੀ ਆ। ਤੇ ਬਾਕੀ ਮੈਨੂੰ ਸਮਝਾਉਣ ਨਾ ਆ ਜਾਇਆ ਕਰੋ, ਮੈਨੂੰ ਬੜੀ ਸਮਝ ਦਿੱਤੀ ਮੇਰੇ ਪੇਕਿਆਂ ਨੇ।
ਪੇਕਿਆਂ ਤੇ ਬੜੀ ਸਮਝ ਦਿੱਤੀ ਆ। ਪੇਕਿਆਂ ਸਮਝ ਦਿੱਤੀ ਹੁੰਦੀ ਨਾ, ਤੇ ਤੁਸੀਂ ਦੋਵੇਂ ਜਣੀਆਂ ਇੱਕ ਦੂਜੇ ਨਾਲ ਲਾ ਕੇ ਖਾਂਦੀਆਂ, ਅੱਜ ਤੱਕ ਪਵਾੜਾ ਪੈਣਾ ਹੀ ਨਹੀਂਗਾ। ਹੁਣ ਇਹਨਾਂ ਮਗਰ ਲੱਗ ਕੇ ਤੇ ਸਾਡੇ ਭਰਾਵਾਂ ਭਰਾਵਾਂ 'ਚ ਫਿੱਕ ਪਊਗੀ ਤੇ ਕੌਣ ਸਾਨੂੰ ਸਿਆਣਾ ਆਖੂਗਾ? ਆਂਢੀ ਗੁਆਂਢੀ ਸਾਨੂੰ ਅੱਗੇ ਮਿਹਣੇ ਮਾਰਦੇ ਆ। ਪੁੱਠੇ ਕੰਮ ਕਰਦੀਆਂ ਵਾ। ਦੱਸ ਵੀ ਤੁਸੀਂ ਜੇ ਉਹਨੇ ਪਕਾ ਦਿੱਤੀਆਂ ਰੋਟੀਆਂ ਥੋੜਾ ਚਿਰ ਪਹਿਲਾਂ ਤੇ ਤੂੰ ਖਾ ਲਾ, ਤੇ ਭਾਬੀ ਵੀ ਦੱਸ ਵੀ ਜੇ ਤੇਰੀ ਅੱਜ ਵਾਰੀ ਆ ਤੇ ਤੂੰ ਤਾਜ਼ੀਆਂ ਲਾ ਦੇ। ਦੋਵੇਂ ਇੱਕ ਦੂਜੇ ਨੂੰ ਘੱਟ ਨਹੀਂ ਆ, ਦੋਵੇਂ ਬਰਾਬਰ ਹੀ ਆ, ਸਗੋਂ ਚੜ੍ਹਦੇ ਚੜ੍ਹਦੇ ਇੱਕ ਦੂਜੇ ਤੋਂ।